ਚੰਗੇ ਔਰਤ ਮਰਦ ਕਹਾਈਏ, ਦੀਨ ਦੁਖੀ ਦਾ ਦਰਦ ਵੰਡਾਈਏ। ਜੇ ਕੁਦਰਤ ਇਨਸਾਨ ਬਣਾਇਆ, ਆਪਾਂ ਵੀ ਕੁਝ ਫਰਜ਼ ਨਿਭਾਈਏ। ਮਨੁੱਖਤਾ ਹੋਏ ਧਰਮ ਸਾਡਾ, ਪਾਕ ਸਾਫ਼ ਹੋਏ ਕਰਮ ਸਾਡਾ। ਜਾਤ ਪਾਤ ਦੀਆਂ ਜ਼ਹਿਰਾਂ ਮੁੱਕਣ, ਪੱਥਰ ਦਿਲ ਹੋਏ ਨਰਮ ਸਾਡਾ। ਪਸ਼ੂ ਪੁਣੇ ਨੂੰ ਮਨੋਂ ਭੁਲਾ ਕੇ, ਪਸ਼ੂ ਪੁਣੇ ਨੂੰ ਮਨੋਂ ਭੁਲਾ ਕੇ, ਬੰਦਿਆਂ ਵਿੱਚ ਨਾ ਦਰਜ ਕਰਾਈਏ। ਜੇ ਕੁਦਰਤ ਇਨਸਾਨ ਬਣਾਇਆ, ਆਪਾਂ ਵੀ ਕੁਝ ਫਰਜ਼ ਨਿਭਾਈਏ। ਕਰਮ ਕਾਂਡ ਦਾ ਪੰਗਾ ਨਹੀਂਓ, ਰੱਬ ਦੇ ਨਾਂ ਕੋਈ ਦੰਗਾ ਨਹੀਂਓ। ਮੀਰਪੁਰੀ ਜੋ ਬਾਹਲਾ ਹੀ ਕੱਟੜ, ਸੱਚ ਕਹਾਂ ਉਹ ਬੰਦਾ ਹੀ ਨਹੀਂਓ। ਨਿਤ ਕਵਿਤਾਵਾਂ ਲਿਖੀਏ ਬੌਬੀ, ਨਿਤ ਕਵਿਤਾਵਾਂ ਲਿਖੀਏ ਬੇਦੀ, ਸੁਣ ਲਓ ਦਿਲ ਦੀ ਅਰਜ਼ ਸੁਣਾਈਏ। ਜੇ ਕੁਦਰਤ ਇਨਸਾਨ ਬਣਾਇਆ, ਆਪਾਂ ਵੀ ਕੁਝ ਫਰਜ਼ ਨਿਭਾਈਏ, ਆਪਾਂ ਵੀ ਕੁਝ ਫਰਜ਼ ਨਿਭਾਈਏ। ਖੁਸ਼ ਰਹੋ, ਆਬਾਦ ਰਹੋ, ਹਰ ਪਲ ਜਿੰਦਾਬਾਦ ਰਹੋ।